ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸੁੱਤਾ ਹੋਇਆ ਭਾਗਯ ਕਿੱਦਾਂ ਜਗਾਈਏ, ਉਹਦੇ ਬਾਰੇ ਗੱਲ ਕਰਾਂਗੇ। ਤੇ ਛੇ ਉਪਾਅ ਮੈਂ ਐਸੇ ਦੱਸਾਂਗਾ ਜੋ ਸਾਡੇ ਵੀਰਾਂ ਭੈਣਾਂ ਨੇ ਫੋਨ ਤੇ ਮੇਰੇ ਨਾਲ ਗੱਲ ਕੀਤੀ ਆ, ਤੇ ਉਹ ਮੈਂ ਉਪਾਅ ਤੁਹਾਨੂੰ ਦੇਣ ਲੱਗਾ। ਦੁਕਾਨ ਤੇ ਕੰਮ ਬੰਦ ਹੋ ਗਿਆ, ਦੁਕਾਨ ਤੇ ਗ੍ਰਾਹਕ ਨਹੀਂ ਆ ਰਹੇ। ਆ ਰਹੇ ਆ, ਸਮਾਨ ਦੇਖਦੇ ਆ, ਪੁੱਛਦੇ ਆ, ਨਿਕਲ ਜਾਂਦੇ ਆ, ਫਿਰ ਕਿਸੇ ਦੂਸਰੀ ਦੁਕਾਨ ਤੋਂ ਲੈ ਲੈਂਦੇ ਆ। ਮਤਲਬ ਕੁਛ ਇਸ ਤਰ੍ਹਾਂ ਦਾ ਹੋ ਗਿਆ ਕਿ ਗ੍ਰਾਹਕ ਤੁਹਾਡੀ ਦੁਕਾਨ ਤੇ ਟਿਕਦਾ ਹੀ ਨਹੀਂ ਪਿਆ। ਉਹਦੇ ਵਾਸਤੇ ਦੋ ਕੰਮ ਕਰੋ। ਇੱਕ ਕੱਚ ਦੇ ਗਲਾਸ ਵਿੱਚ ਥੋੜ੍ਹਾ ਜਿਹਾ ਨਮਕ ਪਾਓ, ਫਿਰ ਉਹਦੇ 'ਚ ਇੱਕ ਨਿੰਬੂ ਪਾ ਦਿਓ, ਦੁਕਾਨ 'ਚ ਪਿਆ ਰਹਿਣ ਦਿਓ ਤੇ ਸਵੇਰੇ ਜਦੋਂ ਦੁਕਾਨ ਤੇ ਆਓ ਤੇ ਉਹ ਨਿੰਬੂ ਬਾਹਰ ਸੁੱਟ ਦਿਓ, ਉਹ ਪਾਣੀ ਸੜਕ ਤੇ ਪਾ ਦਿਓ। ਇਹ ਘੱਟ ਤੋਂ ਘੱਟ 7 ਦਿਨ ਕਰੋ। ਦੂਸਰਾ, ਜਿੰਨੀ ਤੁਹਾਡਾ ਹੱਥ ਆਉਂਦੇ ਆ ਬੁੱਕ, ਇਹਦੇ ਉੱਤੇ ਬਿਲਕੁਲ ਬਰਾਬਰ ਇੰਨਾ ਤੁਸੀਂ ਲੈਣੀ ਹੈ ਮੂੰਗ ਦੀ ਦਾਲ ਸਾਬਤ। ਇਸਦਾ ਬੁੱਕ ਕਰੋ, ਇਹਦੇ ਤੁਸੀਂ ਪਾਉਣੀ ਹੈ ਮੂੰਗ ਦੀ ਸਾਬਤ ਦਾਲ, ਬਿਲਕੁਲ ਇਹਦਾ ਬਰਾਬਰ ਹੋਵੇ, ਉੱਪਰ ਘਾਟੀ ਨਾ ਬਣੀ ਹੋਵੇ ਜਾਂ ਤੀਸੀ ਨਾ ਲੱਗੀ ਹੋਵੇ, ਬਿਲਕੁਲ ਬਰਾਬਰ ਲੈ ਕੇ ਰਾਤ ਨੂੰ ਭਿਉਂ ਦਿਓ ਤੇ ਸਵੇਰੇ ਜਿੱਥੇ ਪੰਛੀ ਬੈਠੇ ਹੁੰਦੇ ਆ, ਤੋਤੇ, ਕਬੂਤਰ, ਕੌਵੇ, ਜੋ ਵੀ ਹੈ, ਉੱਥੇ ਸਵੇਰੇ ਪਾ ਦਿਓ। ਇਹ ਲਗਾਤਾਰ 11 ਦਿਨ ਪਾਓ। ਦੁਕਾਨ ਦੇ ਜੋ ਵੀ ਕੀਤਾ ਕਰਾਇਆ ਉਹ ਟੁੱਟ ਜਾਏਗਾ ਔਰ ਜਿਹੜੇ ਗ੍ਰਾਹਕ ਹੈਗੇ ਤੁਹਾਡੀ ਦੁਕਾਨ ਪੁੱਛਦੇ ਹੋਏ ਤੁਹਾਡੇ ਕੋਲ ਆਉਣਗੇ ਔਰ ਪੂਰਾ ਦਾ ਪੂਰਾ ਤੁਹਾਨੂੰ ਫਾਇਦਾ ਮਿਲੇਗਾ ਔਰ ਗ੍ਰਾਹਕ ਸਮਾਨ ਲੈ ਕੇ ਵੀ ਜਾਣਗੇ। ਦੂਜਾ, ਕੋਈ ਬੰਦਾ ਬਿਮਾਰ ਪਿਆ ਹੋਇਆ ਕਾਫੀ ਚਿਰ ਤੋਂ, ਉਹਨੂੰ ਦਵਾਈ ਨਹੀਂ ਲੱਗਦੀ ਪਈ, ਉਹਦੇ ਵਾਸਤੇ ਇੱਕ ਛੋਟਾ ਜਿਹਾ ਉਪਾਅ ਦੱਸਣ ਲੱਗਾ। ਜਿਹੜਾ ਬੰਦਾ ਬਿਮਾਰ ਹੈਗਾ, ਉਹਦੇ ਸਿਰਹਾਣੇ ਥੱਲੇ ਇੱਕ ਤਾਂਬੇ ਦਾ ਸਿੱਕਾ ਰੱਖ ਦਿਓ ਰਾਤ ਦੇ ਟਾਈਮ, ਤੇ ਸਵੇਰੇ ਉਹ ਸਿੱਕਾ ਕਿਸੇ ਵੀ ਸ਼ਮਸ਼ਾਨ ਘਾਟ ਬਾਹਰੋਂ ਹੀ ਐਦਾਂ ਅੰਦਰ ਸੁੱਟ ਦਿਓ। ਦਵਾਈ ਲੱਗਣ ਲੱਗ ਪਏਗੀ, ਉਹਦੀ ਦਵਾਈ ਨਾਲ ਉਹਦਾ ਅਸਰ ਹੋਣਾ ਸ਼ੁਰੂ ਹੋ ਕੇ ਬੰਦਾ ਜਲਦੀ ਠੀਕ ਹੋ ਜਾਏਗਾ। ਹੁਣ ਮਰੀਜ਼ ਹੈਗਾ, ਬਹੁਤ ਚਿਰ ਤੋਂ ਬਿਮਾਰ ਪਿਆ ਹੋਇਆ, ਇਲਾਜ ਕਰਾ ਰਹੇ ਆ, ਉਹਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ। ਉਹਦਾ ਇੱਕ ਛੋਟਾ ਜਿਹਾ ਉਪਾਅ ਹੈਗਾ, ਇੱਕ ਗੋਮਤੀ ਚੱਕਰ ਲਓ, ਚਾਂਦੀ ਦੀ ਤਾਰ ਵਿੱਚ ਉਹਨੂੰ ਪਿਰੋ ਕੇ ਉਸ ਬਿਮਾਰ ਬੰਦੇ ਦੇ ਪਲੰਗ ਦੇ ਸਾਈਡ ਤੇ ਜਾਂ ਕਿਧਰੇ ਵੀ ਉਹਨੂੰ ਬੰਨ੍ਹ ਦਿਓ। ਗੋਮਤੀ ਚੱਕਰ ਲੈ ਕੇ ਉਹਦੇ ਵਿੱਚੋਂ ਚਾਂਦੀ ਦੀ ਤਾਰ ਪਿਰੋ ਕੇ ਉਹਨੂੰ ਉੱਥੇ ਬੰਨ੍ਹ ਦਿਓ ਤੇ ਮਰੀਜ਼ ਬਹੁਤ ਜਲਦੀ ਠੀਕ ਹੋਣ ਲੱਗ ਪਏਗਾ। ਉਹ ਜੋ ਛੋਟਾ ਮੋਟਾ ਕੀਤਾ ਕਰਾਇਆ ਹੈਗਾ, ਉਹ ਖਤਮ ਹੋ ਜਾਏਗਾ।
ਹੁਣ ਕੋਈ ਬੰਦਾ ਅਚਾਨਕ ਦੇਖਦੇ ਬੜਾ ਚਿੜਚਿੜਾ ਹੋ ਗਿਆ, ਹਰ ਗੱਲ ਤੋਂ ਚਿਕ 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 ਚਿਕ, ਬਿਨਾਂ ਮਤਲਬ ਤੋਂ ਘਰ 'ਚ ਕਲੇਸ਼ ਪਾਈ ਰੱਖਦਾ ਆ। ਉਹਦਾ ਇਲਾਜ ਹੈਗਾ ਵਾ। ਉਹਦੇ ਅਸੀਂ ਕੀ ਕਰਨਾ ਆ, ਲਾਲ ਮਿਰਚੀ ਲੈਣੀ ਆ ਤੇ ਰਾਈ ਲੈਣੀ ਆ, ਕਾਲੇ ਵਾਲੀ ਰਾਈ। ਉਹਦੇ ਸੱਤ ਵਾਰੀ ਪੁੱਠਾ ਉਹਦੇ ਨਾਲ ਘੁਮਾ ਦੇਣਾ ਉਹਦੇ ਸਿਰ ਤੋਂ, ਜਿਹੜਾ ਚਿੜਚਿੜਾ ਹੋ ਗਿਆ, ਤੇ ਉਹਨੂੰ ਅੱਗ 'ਚ ਪਾ ਦੇਣਾ ਹੈ। ਅੱਗ ਦੇ ਜੇ ਪਾ ਰਹੇ ਹੋ ਤੇ ਉਹਨੂੰ ਕਹੋ, ਦੇਖ, ਤੇਰਾ ਚਿੜਚਿੜਾਪਨ ਜਲਣ ਡਿਆ, ਦੇਖ। ਇਸ ਤਰ੍ਹਾਂ ਚਾਰ ਪੰਜ ਵਾਰੀ ਕਰੋਗੇ ਜਾਂ 7 ਦਿਨ ਕਰ ਲਓ ਤੇ ਉਹਦਾ ਚਿੜਚਿੜਾਪਨ ਹੈਗਾ ਖਤਮ ਹੋ ਜਾਏਗਾ। ਮੱਸਿਆ ਤੋਂ ਪਹਿਲਾਂ ਜਿਹੜਾ ਮੰਗਲਵਾਰ ਆਏਗਾ, 400 ਗ੍ਰਾਮ ਚੌਲ ਲੈ ਕੇ ਦੁੱਧ ਨਾਲ ਧੋ ਕੇ ਉਹਨੂੰ ਨਦੀ 'ਚ ਬਹਾ ਦਿਓ। ਇਹ ਉਪਾਅ ਤੁਸੀਂ 7 ਦਿਨ ਕਰਨਾ ਆ। ਜਿਹੜੀ ਉਹ ਐਕਸੀਡੈਂਟ ਜਾਂ ਦੁਰਘਟਨਾਵਾਂ ਜਾਂ ਉਹਨੂੰ ਪਰੇਸ਼ਾਨੀ ਹੋ ਰਹੀ ਹੈ, ਸੱਟਾਂ ਲੱਗ ਰਹੀਆਂ, ਉਹ ਬੰਦ ਹੋ ਜਾਣਗੀਆਂ। ਚਾਹੁੰਦੇ ਹੋ ਕਿ ਤੁਹਾਡੇ ਸਾਰੇ ਕੰਮ ਬਣਨ, ਪਰੇਸ਼ਾਨੀਆਂ ਖਤਮ ਹੋ ਜਾਣ, ਸ਼ੁੱਕਰਵਾਰ ਨੂੰ ਆਪਣੇ ਉੱਤੇ ਡੀਓ ਜਾਂ ਕੋਈ ਸੈਂਟ ਜਾਂ ਕੋਈ ਖੁਸ਼ਬੂ ਜ਼ਰੂਰ ਲਗਾਓ ਔਰ ਸ਼ੁੱਕਰਵਾਰ ਨੂੰ ਕੋਈ ਚਿੱਟੀ ਚੀਜ਼ ਦਾ ਦਾਨ ਕਰੋ। ਦੁੱਧ, ਚੀਨੀ, ਚੌਲ, ਕੁਛ ਵੀ ਹੋ ਸਕਦਾ, ਕਿਸੇ ਜ਼ਰੂਰਤਮੰਦ ਨੂੰ ਦਿਓ। ਤੁਹਾਡੀ ਜ਼ਿੰਦਗੀ ਜਿਹੜੀ ਹੈ ਨਾ, ਉਹ ਬਹੁਤ ਸੰਵਰ ਜਾਏਗੀ। ਸੜਕ ਤੇ ਜਾ ਰਹੇ ਹੋ, ਤੁਹਾਡਾ ਪੈਰ ਕਿਸੇ ਗਲਤ ਜਗ੍ਹਾ ਪੈ ਗਿਆ, ਟੋਟਕਾ ਕੀਤਾ ਹੈ, ਤੁਸੀਂ ਆਪਣੇ ਮੋਬਾਈਲ 'ਚ ਲੱਗੇ, ਆਪਣੇ ਧਿਆਨ ਨਾਲ ਜਾਓ ਤੇ ਪੈਰ ਪੈ ਗਿਆ, ਕੋਈ ਨਜ਼ਰ ਲੱਗ ਗਈ ਆ, ਨਜ਼ਰ ਦੋਸ਼ ਹੋ ਗਿਆ, ਜਾਂ ਕਿਸੇ ਨੇ ਕੋਈ ਛੋਟਾ ਮੋਟਾ ਕਰ ਦਿੱਤਾ ਤੁਹਾਡੇ ਉੱਤੇ, ਉਹਦਾ ਇਲਾਜ ਹੈਗਾ। ਕੋਈ ਟੋਕ ਲੱਗ ਗਈ ਆ, ਉਹਦੇ ਵਾਸਤੇ ਕੀ ਕਰਨਾ ਹੈ? ਸ਼ਾਮ ਦੇ ਟਾਈਮ ਇੱਕ ਮੁੱਠੀ ਸੀ ਸਾਲਟ ਲੈ ਲਓ ਜਾਂ ਫਿਰ ਪਹਾੜੀ ਨਮਕ ਲੈ ਲਓ, ਰੌਕ ਸਾਲਟ ਜਿਹਨੂੰ ਕਹਿੰਦੇ ਆ। ਇੱਕ ਮੁੱਠੀ ਨਮਕ ਲੈ ਕੇ ਆਪਣੇ ਸਿਰ ਤੋਂ ਐਂਟੀ ਕਲੌਕਵਾਈਜ਼ ਪੁੱਠਾ ਘੁਮਾ ਕੇ ਗਲੀ ਵਿੱਚ ਸੁੱਟ ਦਿਓ। ਇਹ 3 ਦਿਨ ਕਰ ਲਓ, ਇਹ ਜਿਹੜੀਆਂ ਪਰੇਸ਼ਾਨੀਆਂ ਤੁਸੀਂ ਇਹ ਤੋਂ ਨਿਜਾਤ ਪਾ ਲੋਗੇ। ਹੁਣ ਗੱਲ ਕਰਦੇ ਹਾਂ, ਸੁੱਤਾ ਭਾਗਯ ਕਿੱਦਾਂ ਜਗਾਈਏ। ਸਾਡੀ ਕਿਸਮਤ ਸੁੱਤੀ ਪਈ ਆ, ਕੰਮ ਨਹੀਂ ਬਣਦੇ ਪਏ, ਪਰੇਸ਼ਾਨ ਹੋ ਰਹੇ ਆ, ਘਰ ਦੇ ਵਿੱਚ ਰੋਟੀ ਦੇ ਲਾਲੇ ਵੀ ਪੈਣ ਵਾਲੇ ਆ, ਤੇ ਕੀ ਕਰੀਏ? ਐਤਵਾਰ ਨੂੰ ਨਦੀ ਵਿੱਚ ਥੋੜ੍ਹਾ ਜਿਹਾ ਗੁੜ ਬਹਾ ਦਿਓ।
ਇਹਦੇ ਨਾਲ ਤੁਹਾਡਾ ਸੁੱਤਾ ਹੋਇਆ ਭਾਗਯ ਜਾਗਣ ਦੇ ਬਹੁਤ ਚਾਂਸਸ ਬਣ ਜਾਣਗੇ। ਤੁਹਾਡੇ ਰੁਕੇ ਹੋਏ ਕੰਮ ਹੈਗੇ, ਉਹ ਹੋਣੇ ਸ਼ੁਰੂ ਹੋ ਜਾਣਗੇ। ਸੋਮਵਾਰ ਨੂੰ ਚਿੱਟੇ ਕੱਪੜੇ ਪਾਓ ਔਰ ਆਪਣੇ ਘਰ 'ਚ ਖੀਰ ਬਣਾਓ ਔਰ ਆਪਣੇ ਇਸ਼ਟ ਨੂੰ ਭੋਗ ਲਵਾ ਕੇ ਸਾਰੇ ਮਜ਼ੇ ਨਾਲ ਖੀਰ ਖਾਓ। ਤੁਹਾਡਾ ਜਿਹੜੀ ਕਿਸਮਤ ਸੁੱਤੀ ਹੋਈ ਹੈ ਨਾ, ਉਹ ਜਾਗ ਪਏਗੀ। ਮੰਗਲਵਾਰ ਨੂੰ ਮਿੱਠੀ ਰੋਟੀ ਗੁੜ ਵਾਲੀ ਕੁੱਤਿਆਂ ਨੂੰ ਖਿਲਾਓ, ਕੌਵੇ ਨੂੰ ਖਿਲਾਓ। ਮਸੂਰ ਦੀ ਦਾਲ ਦਾ ਕਿਸੇ ਗਰੀਬ ਨੂੰ ਜਾਂ ਕਿਸੇ ਨੂੰ ਦਾਨ ਕਰੋ। ਇਹਦੇ ਨਾਲ ਤੁਹਾਡਾ ਜਿਹੜਾ ਸੁੱਤਾ ਭਾਗਯ ਹੈਗਾ ਨਾ, ਉਹ ਜਾਗ ਪਏਗਾ। ਬੁੱਧਵਾਰ ਨੂੰ ਕਹਿੰਦੇ ਬੁੱਧੀ ਵਾਲਾ ਦਿਨ, ਬੁੱਧੀ ਵਾਸਤੇ। ਇਹ ਦਿਨ ਬੁੱਧੀ ਦੀ ਦੇਵੀ ਜਿਹੜੇ ਸਰਸਵਤੀ ਜੀ ਕਹਿੰਦੇ, ਉਹਨੂੰ ਇਹ ਸਮਰਪਿਤ ਹੁੰਦਾ ਹੈ। ਘਰ ਵਿੱਚ ਹਰੀ ਮੂੰਗ ਦੀ ਦਾਲ ਬਣਾਓ ਔਰ ਇੱਕ ਮੁੱਠੀ ਸਾਬਤ ਮੂੰਗ ਦੀ ਦਾਲ ਭਿਉਂ ਕੇ ਪੰਛੀਆਂ ਨੂੰ ਪਾਓ, ਜਿੱਥੇ ਕੌਵੇ, ਕਬੂਤਰ, ਚਿੜੀਆਂ ਆ ਕੇ ਖਾਂਦੀਆਂ, ਉਹਨੂੰ ਖਵਾਓ। ਔਰ ਸਾਬਤ ਮੂੰਗ ਕਿਸੇ ਧਾਰਮਿਕ ਸਥਾਨ ਤੇ ਦੇ ਕੇ ਆਓ। ਇਹਦੇ ਨਾਲ ਤੁਹਾਡਾ ਸੁੱਤਾ ਹੋਇਆ ਭਾਗਯ, ਕਿਸਮਤ ਜਾਗ ਜਾਏਗੀ, ਰੁਕੇ ਹੋਏ ਕੰਮ ਬਣਨ ਲੱਗ ਪੈਣਗੇ। ਔਰ ਵੀਰਵਾਰ ਨੂੰ ਆਪਣੇ ਘਰ ਦੇ ਵਿੱਚ ਕੜ੍ਹੀ ਚੌਲ ਬਣਾਓ ਔਰ ਖਾਓ ਔਰ ਪੀਲੇ ਕੱਪੜੇ ਪਾਓ ਔਰ ਪੀਲੇ ਕੱਪੜੇ ਦਾ ਦਾਨ ਕਰੋ। ਸੁੱਤਾ ਹੋਇਆ ਭਾਗਯ ਜਾਗ ਜਾਏਗਾ। ਸ਼ੁੱਕਰਵਾਰ ਨੂੰ ਦਹੀਂ ਖਾਣਾ ਚਾਹੀਦਾ ਹੈਗਾ ਔਰ ਚਿੱਟੀ ਚੀਜ਼ ਦਾ ਦਾਨ ਕਰਨਾ ਚਾਹੀਦਾ ਹੈ। ਤੁਹਾਡੇ ਕਿਸਮਤ ਆ ਉਹ ਚਮਕੇਗੀ, ਕਿਉਂ ਗੁਰੂ ਦਾ ਕੰਮ ਕੀ ਹੈ? ਤੁਹਾਡੀ ਕਿਸਮਤ ਚਮਕਾਉਣਾ, ਤੁਹਾਨੂੰ ਰਸਤਾ ਦਿਖਾਉਣਾ। ਸ਼ੁੱਕਰਵਾਰ ਨੂੰ ਦਹੀਂ ਖਾਓ ਤੇ ਚਿੱਟੀ ਚੀਜ਼ ਦਾ ਦਾਨ ਕਰੋ। ਇਹਦੇ ਨਾਲ ਕਿਸਮਤ ਖੁੱਲ੍ਹੇਗੀ, ਕਿਸਮਤ ਦੇ ਬੰਦ ਦਰਵਾਜ਼ੇ ਖੁੱਲ੍ਹ ਜਾਣਗੇ। ਸ਼ਨੀਵਾਰ ਨੂੰ ਆਪਣੇ ਘਰ ਦਾ ਕਦੀ ਵੀ ਸਮਾਨ ਨਹੀਂ ਲਿਆਉਣਾ, ਜਿੱਦਾਂ ਤੇਲ, ਆਟਾ, ਗੁੜ, ਇਹ ਚੀਜ਼ਾਂ ਨਹੀਂ ਲਿਆਉਣੀਆਂ। ਇਹ ਲਿਆਓ, ਸ਼ੁੱਕਰਵਾਰ ਲੈ ਆਓ ਜਾਂ ਐਤਵਾਰ ਲਿਆਓ। ਔਰ ਸ਼ਨੀਵਾਰ ਨੂੰ ਖਾਸ ਕਰ ਸਰ੍ਹੋਂ ਦਾ ਤੇਲ ਤਾਂ ਬਿਲਕੁਲ ਨਹੀਂ ਲਿਆਉਣਾ ਹੈ। ਔਰ ਸਰ੍ਹੋਂ ਦੇ ਤੇਲ ਦਾ ਦਾਨ ਕਰੋ ਜਾਂ ਸ਼ਨੀਦੇਵ ਨੂੰ ਚੜ੍ਹਾਓ, ਤੁਹਾਡੀ ਕਿਸਮਤ ਦੇ ਤਾਲੇ ਖੁੱਲ੍ਹ ਜਾਣਗੇ, ਤੁਹਾਡੀ ਪਰੇਸ਼ਾਨੀਆਂ ਉਹ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਇਹ ਉਪਾਅ ਕਰਕੇ ਦੇਖੋ, ਛੋਟੇ ਛੋਟੇ ਉਪਾਅ ਆ। ਇਹ ਉਪਾਅ ਸਾਡੇ ਵੱਡੇ ਬਜ਼ੁਰਗ ਕਰਦੇ ਹੁੰਦੇ ਸੀਗੇ ਤੇ ਉਹਨਾਂ ਦੇ ਘਰ ਦੇ ਵਿੱਚ ਕਦੀ ਵੀ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਚਾਹੇ ਉਦੋਂ ਪੈਸਾ ਥੋੜ੍ਹਾ ਕਮਾਉਂਦੇ ਸੀ ਜਾਂ ਜ਼ਿਆਦਾ ਕਮਾਉਂਦੇ ਸੀ, ਪਰ ਹਮੇਸ਼ਾ ਘਰ 'ਚ ਬਰਕਤ ਰਹਿੰਦੀ ਸੀ। ਇਹ ਉਪਾਅ ਕਰੋ, ਤੁਹਾਡੇ ਘਰ 'ਚ ਬਰਕਤਾਂ ਦੀ ਕੋਈ ਕਮੀ ਨਹੀਂ ਰਹੇਗੀ। ਸਾਧ ਸੰਗਤ ਜੀ, 1 ਜਨਵਰੀ 2025 ਤੋਂ ਹਰ ਤਰ੍ਹਾਂ ਦੀ ਬਿਮਾਰੀ ਨੂੰ ਅਸੀਂ ਸਕੈਨ ਕਰਾਂਗੇ। ਕੋਈ ਜਾਦੂ ਕੀਤਾ ਹੋਇਆ, ਨਜ਼ਰ ਦੋਸ਼ ਆ, ਉਹਦਾ ਅਸੀਂ ਪਤਾ ਲਵਾਵਾਂਗੇ। ਇਹ 1 ਜਨਵਰੀ ਤੋਂ ਮੈਂ ਆਪਣੇ ਇੰਸਟਰੂਮੈਂਟ ਦੇ ਨਾਲ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਊਂਗਾ। ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਅਸੀਂ ਆਪਣਾ ਇਹ ਪ੍ਰੋਗਰਾਮ ਕਿਸ ਤਰ੍ਹਾਂ ਸ਼ੁਰੂ ਕਰੀਏ ਔਰ ਕਿੱਦਾਂ ਕਿੱਦਾਂ ਕਰਨਾ ਹੈਗਾ। ਤੁਹਾਡੇ ਤੱਕ ਖਬਰ ਪਹੁੰਚਾਤੀ ਜਾਏਗੀ। ਸਾਧ ਸੰਗਤ ਜੀ, ਜਿਨ੍ਹਾਂ ਭੈਣ ਭਰਾਵਾਂ ਦੇ ਦਵਾਈ ਦਾ ਅਸਰ ਨਹੀਂ ਹੋ ਰਿਹਾ, ਮੰਜੀ ਤੇ ਪਏ ਹੋਏ ਆ, ਬੱਚਾ ਨਹੀਂ ਹੋ ਰਿਹਾ, ਬਹੁਤ ਸਾਰੇ ਸਾਲ ਹੋ ਗਏ, ਸਾਰਾ ਕੁਝ ਇਲਾਜ ਕਰਾ ਲਿਆ, ਬੰਦਾ ਮੰਜੀ ਤੇ ਪਿਆ ਹੋਇਆ, ਦਵਾਈ ਨਹੀਂ ਲੱਗਦੀ ਪਈ, ਔਰ ਹਸਪਤਾਲਾਂ ਦੇ ਹਸਪਤਾਲ ਬਦਲੀ ਕਰ ਲਏ ਆ, ਅੰਨ੍ਹਾ ਪੈਸਾ ਖਰਚ ਕਰ ਲਿਆ ਹੈ। ਔਰ ਜਿੰਨੇ ਲੋਕ ਹੈਗੇ ਜਿਹੜੇ ਆਪਣੇ ਨੂੰ ਤਾਂਤਰਿਕ ਸਮਝਦੇ ਆ, ਉਹਨਾਂ ਨੂੰ ਤੁਸੀਂ ਲੱਖਾਂ ਰੁਪਏ ਦੇ ਚੁੱਕੇ ਹੋ। ਉਹਦਾ ਇੱਕ ਤੋੜ ਆ ਸਾਡੇ ਕੋਲ। ਕਾਲਾ ਜਾਦੂ ਹੋਵੇ ਜਾਂ ਕੋਈ ਵੀ ਜਾਦੂ ਹੋਵੇ, ਅਸੀਂ ਪੂਰੀ ਜਾਣਕਾਰੀ ਉਹਦੀ ਪਹਿਲਾਂ ਤੇ ਇਕੱਠੀ ਕਰਾਂਗੇ ਔਰ ਉਸ ਤੋਂ ਬਾਅਦ ਉਹਨੂੰ ਠੀਕ ਕਰਾਂਗੇ ਹਮੇਸ਼ਾ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।